ਜਦੋਂ ਅੱਜ ਅਚਾਨਕ ਹੀ ਅਭੀਨਦੀ ਧਾਮੀ ਬਲੋ ਇਸੀ ਦਾ ਦੇ ਦਿੱਤਾ ਗਿਆ ਕਿ ਕਿ ਮੈਂ ਅੱਜ ਸ਼ਰੋਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ ਜਿਹੜਾ ਅਚਾਨਕ ਅਸਤੀਫਾ ਬੜਾ ਮਨ ਭਾਗਾ ਅਫਸੋਸਨਾਕ ਪਰ ਮੈਂ ਸਮਝਦਾ ਹਾਂ ਇਸ ਗੱਲ ਦੇ ਸੰਕੇਤ ਨੇ ਕਿ ਪਾਰਟੀ ਵਿੱਚ ਜਿਹੜੇ ਵੀ ਸਿਧਾਂਤ ਵਾਲੇ ਲੋਕ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਉਹ ਇਸ ਗੱਲ ਦਾ ਸਾਹਮਣੇ ਸੰਕੇਤ ਧਾਮੀ ਸਾਹਿਬ ਦੇ ਅਸਤੀਫੇ ਤੋਂ ਨਜ਼ਰ ਆ ਰਿਹਾ ਪਾਰਟੀ ਦੇ ਵਿੱਚ ਕੁਝ ਲੋਕ ਸਿਧਾਂਤੀਨ ਐਸੇ ਲੋਕ ਨੇ ਜਿਹੜੇ ਮਨਮਰਜ਼ੀ ਕਰਨ ਲਈ ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਔਰ ਪੰਥੀਆਂ ਸੰਸਾਵਾ ਤੇ ਸਿਧਾਂਤ ਨੂੰ ਮਿੱਟੀ ਚ ਮਰੋਲਣ ਲਈ ਮਤਲਬ ਪਹਿਲਾਂ ਤਾਂ ਦੇ ਉਹਨਾਂ ਨੂੰ ਕੋਈ 파ਰਟੀ ਦਾ ਆਗੂ ਰੋਗ ਦਾ ਟੋਕ ਦਾ ਸੀ ਗਲਤ ਫੈਸਲੇ ਲੈਣ ਤੋਂ ਲੋਕ ਵਿਰੋਧੀ ਫੈਸਲੇ ਲੈਣ ਤੋਂ ਪੰਥ ਵਿਰੋਧੀ ਫੈਸਲੇ ਲੈਣ ਤੋਂ ਪਹਿਲਾਂ ਤਾਂ ਉਹਨਾਂ ਨੂੰ ਦਰਦਨਾਕ ਕੀਤਾ ਤੇ ਫਿਰ ਜੇ ਜਥੇਦਾਰ ਸਹਿਬਾਨ ਵਿੱਚੋਂ ਜਿਨ੍ਹਾਂ ਨੇ ਵੀ ਪੰਥ ਦੇ ਸਿਧਾਂਤ ਲਈ ਪੰਥਕ ਸੰਤਾਵਾ ਦੇ ਪਹਿਰੇਦਾਰੀ ਲਈ ਮਾਲਾ ਬਾਝ ਉਠਾਈ ਫਿਰ ਉਹਨਾਂ ਨੂੰ ਦਰਖਨਾਰ ਕੀਤਾ ਉਹਨਾਂ ਦੀ ਕਰਾਰਕੁਸ਼ੀ ਕੀਤੀ ਹੁਣ ਪੰਥ ਦੀ ਇੱਕੋ ਇੱਕ ਸੰਸਥਾ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਮਰਿਆਦਾ ਸਿਧਾਂਤ ਤੇ ਪਰੰਪਰਾਵਾਂ ਤੇ ਮਾਨਤਾਵਾਂ ਦੀ ਪਹਿਰੇਦਾਰੀ ਕਰਦੀ ਆ ਉਹ ਧਾਮੀ ਸਾਹਿਬ ਨੇ ਯਤਨ ਕੀਤਾ ਕਿ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਵੇ ਪਾਰਟੀ ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੰਨਾ ਤੰਗ ਕੀਤਾ ਜਲੀਲ ਕੀਤਾ ਆਗਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੁਣਾ ਪਿਆ ਜੋ ਉਹਨਾਂ ਨੇ ਕਿਹਾ ਕਿ ਨੈਤਿਕ ਤੌਰ ਤੇ ਅਸਤੀਫਾ ਦੇਣ ਲਈ ਉਹ ਮਜਬੂਰ ਹੋਏ ਨੇ ਮੇਰਾ ਇਹਦਾ ਮਤਲਬ ਵੀ ਕੋਈ ਸਿਧਾਂਤਹੀਨ ਕੰਮ ਸਿਧਾਂਤਹੀਨ ਗੱਲਾਂ ਬਰਿਆਦਾ ਤੋਂ ਉੱਪਰ ਗੱਲਾਂ ਕਰਨ ਲਈ ਮਜਬੂਰ ਕੀਤਾ ਗਿਆ ਸੋ ਅੱਜ ਮੈਂ ਸਮਝਦਾ ਕਿ ਐਸੇ ਹਾਲਾਤ ਨੇ ਅੱਜ ਪੰਥ ਨੂੰ ਪੰਜਾਬ ਨੂੰ ਪੰਥ ਅਤਿਸ਼ੀਆਂ ਨੂੰ ਜਾਗਰਣ ਦੀ ਲੋੜ ਸੁਚੇਤ ਹੋਣ ਦੀ ਲੋੜ ਹੈ ਔਰ ਲਾਂਬੰਦ ਹੋਣ ਦੀ ਲੋੜ ਆ ਇੱਕ ਜੁੱਟ ਹੋਣ ਦੀ ਲੋੜ ਆ ਐਸੇ ਸਮੇਂ ਕਹਿੰਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜਾ ਘਟੋ ਘਟ ਪ੍ਰੋਗਰਾਮ ਤੇ ਕੌਮ ਦੇ ਰਹਿਬਰਾਂ ਨੂੰ ਕੌਮ ਦੇ ਆਗੂਆਂ ਨੂੰ ਕੌਮ ਦੀ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਮਤਲਬ ਇੱਕ ਅਪੀਲ ਕੀਤੀ ਸੀ ਕਿ ਰਾਸ਼ਟਰੀ ਏਜੰਡੇ ਅਟਾੜ ਰੱਖ ਕੇ ਘਟੋ ਘਟ ਪ੍ਰੋਗਰਾਮ ਤੇ ਧਾਰਮਿਕ ਪਰੰਪਰਾਵਾਂ ਮਰਿਆਦਾ ਤੇ ਮਾਨਤਾ 'ਤੇ ਆਪਾਂ ਇਕੱਠੇ ਹੋਈਏ ਮੈਂ ਸਮਝਦਾ ਉਹ ਸਮਾਂ ਆ ਗਿਆ ਹੁਣ ਸਾਰਿਆਂ ਨੂੰ ਇਕੱਠੇ ਹੋਣ ਦਾ ਮੈਂ ਤਾਂ ਧਾਮੀ ਸਾਹਿਬ ਨੂੰ ਵੀ ਪੀਰ ਕਰਾਂਗਾ ਕਿ ਅਸਤੀਫਾ ਬਾਸ ਲੈ ਅਸਤੀਫਾ ਦੇਣ ਦੀ ਥਾਂ ਉਹ ਸਿਧਾਂਤਹੀਨ ਲੋਕਾਂ ਨਾਲ ਜੰਗ ਲੜਨ ਉਹ ਸਿਧਾਂਤਹੀਨ ਲੋਕਾਂ ਨੂੰ ਲਾਂਭੇ ਕਰਨ ਵਾਲੀ ਜਿਹੜੀ ਜੰਗ ਆ ਉਹਦੇ ਵਿੱਚ ਸਾਥ ਦੇਣ ਉਹ ਮਤਲਬ ਅਸਤੀਫੇ ਦੇਣ ਨਾਲ ਪਰ ਲਾਂਭੇ ਹੋਣ ਨਾਲ ਮੈਂ ਸਮਝਦਾ ਉਹਨਾਂ ਨੂੰ ਹੋਰ ਮਨਮਰਜ਼ੀਆਂ ਕਰਨ ਲਈ ਨਾ ਜਗ੍ਹਾ ਦੇ ਇਹ ਸਾਡੀ ਉਹਨਾਂ ਨੂੰ ਪੁਰਜ਼ੋਰ ਅਪੀਲ ਆ ਪਰ ਜਿਸ ਤਰੀਕੇ ਨਾਲ 아드ୁ나 ਦਾ ਅਸਿਫਾ ਆਇਆ ਉਹਨੇ ਮੇਰਾ ਖਿਆਲ ਹਰ ਪੰਛੀ ਦਾਰਦੀ ਦੇ ਮਨਾ ਵਿੱਚ ਇਸ ਗੱਲ ਦਾ ਅਹਿਸਾਸ ਕਰਾਤਾ ਕਿ ਕਿਵੇਂ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕਾਂ ਨੂੰ ਪਾਰਟੀ ਦੇ ਵਿੱਚ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਲੱਗਦਾ ਕਿ 7 ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਹ ਵੀ ਖਾਰਾ ਨਹੀਂ ਹੋਈ ਮੈਨੂੰ ਸਮਝਦਾ 7 ਮੈਂਬਰੀ ਕਮੇਟੀ ਤਾਂ ਜ਼ਹਿਦਾਦ ਸੀ ਅਕਾਲਤਾ ਸਾਹਿਬ ਨੇ ਬਣਾਈ ਸੀ ਉਹ ਆਪਣਾ ਕਾਰਜ ਕਰੇਗੀ ਔਰ ਨਵੀਂ ਭਾਰਤੀ ਜਿਵੇਂ ਕਰਨ ਦਾ ਉਹਨਾਂ ਨੇ ਪਹਿਲਾ ਫੈਸਲਾ ਵੀ ਕੀਤਾ ਕਿ ਭਾਰਤੀ ਜਿਹੜੀ ਅਕਲ ਚਲਦੀ ਉਹ ਸੱਤ ਮੈਂਬਰੀ ਕਮੇਟੀ ਰਾਹੀਂ ਇਹ ਕਾਰਨ ਦਾ ਸਿਰੇ ਆਲਤਾ ਸਾਹਬ ਲੋ ਦੇਸ਼ ਉਥੇ ਹੁਪੈਰਾ ਦੇਣਗੇ ਐਸਾ ਸਾਨੂੰ ਵਿਸ਼ਵਾਸ ਸਾਰੇ ਮੈਂਬਰ ਸਹਿਬਾਂ ਧਾਨੀ ਸਾਹਿਬ ਵੀ ਅਸੀਂ ਕਹਾਂਗੇ ਕਿ ਉਹ ਸੱਤ ਮੈਂਬਰੀ ਕਮੇਟੀ ਦੇ ਨਾਲ ਅਲਕੇ ਇਕੱਠੇ ਹੋ ਕੇ ਉਹ ਜੋ ਜਹਦਾ ਸਾਹਿਬਾ ਦੇਸ਼ ਉਥੇ ਪੂਰੀ ਜਨ ਪਰਿਹਾਰੀ ਕਰਨ ਕਿ ਲੱਗ ਰਿਹਾ ਕਿ ਸਿਆਸੀ ਗਾਉ ਦੇ ਵਿੱਚ ਅਜੇ ਜਿਹੜਾ ਇਸ ਬਤ ਹੈ ਲੱਗਦਾ ਨਹੀਂ ਇਹ ਤਾਂ ਹੈ ਹੀ ਆ ਮਤਲਬ ਇਹ ਤਾਂ ਲੱਗਣ ਵਾਲੀ ਗੱਲ ਹੁੰਦੀ ਹੈ 50-50 ਇਹ ਤਾਂ 100% ਦੀ ਗੱਲ ਸਾਹਮਣੇ ਆ ਮਤਲਬ ਧਾਮੀ ਸਾਹਿਬ ਨੇ ਅਸਤੀਫਾ ਦੇ ਕੇ ਦੋ ਬਣਾ ਕਹੀਆਂ ਨਹੀਂ ਉਹਨਾਂ ਨੇ ਸਵਸ਼ਟ ਰੂਪ ਵਿੱਚ ਸਪਸ਼ਟ ਕਰਤਾ ਕਿ ਕਿਵੇਂ ਪ੍ਰੇਸ਼ਾਨ ਕੀਤਾ ਗਿਆ ਕਿਵੇਂ ਰਾਜਸੀ ਦਬਾਅ ਹੇਠ ਆ ਕੇ ਉਹਨਾਂ ਨੂੰ ਤੰਗ ਕਰਕੇ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ